ਨਾ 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 ਤੁਸੀਂ ਬੰਦੇ ਕੁੱਟਦੇ ਹੋ ਤੁਸੀਂ ਬੰਦੇ ਕੁੱਟਦੇ ਹੋ ਬੰਦੇ ਕੁੱਟਦੇ ਹੋ ਤੁਸੀਂ ਤੁਸੀਂ ਬੰਦੇ ਕੁੱਟਦੇ ਹੋ ਬੰਦੇ ਕੁੱਟਦੇ ਹੋ ਤੁਸੀਂ ਲੰਬੇ ਪਾਪਾ ਕੇ ਬੰਦੇ ਕੁੱਟਦੇ ਹੋ ਲੰਬੇ ਪਾਪਾ ਕੇ ਬੰਦੇ ਕੁੱਟਦੇ ਹੋ ਲੰਬੇ ਪਾਪਾ ਕੇ ਹੈ ਸਮਾਨ ਫੜਾ ਇਹਨੂੰ ਘਰ ਲੈ ਜੀ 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 ਜ ਧੱਕਾ ਕਰਦਾ ਓ ਧੱਕਾ ਪੁਲਿਸ ਬੰਦੇ ਇਕੱਠੇ ਆ ਅਸੀਂ ਸਾਥ ਔੜ ਕੇ ਬੰਦੇ ਨਹੀਂ ਬੰਦੇ ਪੰਜਾਬ ਪਲਾਸਰ ਬੰਦਾ ਗੱਡੀ ਕੇ ਰੋ ਗੱਡੀ ਦੇ ਮੂਰੇ ਮੋਟਰਸਾਈਕਲ ਲਾਓ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ نہیں کرے گی بنگر چھائی نہیں کرے گی ਉਹ ਬੰਦੇ ਜਸਤ ਦੀ ਬੰਲੀ ਦੋ ਨੀ ਰੇਟਰ ਮੈਂ ਤਾਂ ਉਹਦੇ ਮੁੱਸਲ ਲੱਤੀ ਆਈ ਨੀ ਤੁਸੀਂ ਧੱਕਾ ਕਰਦੇ ਹੋ ਚੱਕੇ ਲੈ ਕੇ ਰਸ਼ਮ ਚੱਕੇ ਲੈ ਕੇ ਕੋਈ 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 ਤੁਸੀਂ ਕਿੱਥੇ ਚੱਕ ਰਹੇ ਹੋ ਪੱਥਰ ਤਾਂ ਨਹੀਂ ਹੈ ਜਿੱ ਕੰਮ ਹੋ ਰਿਹਾ ਮਾਨ ਫੜਿਆ ਤੁਸੀਂ ਆਏ ਹੋ ਤੁਸੀਂ ਅਸੀਂ ਨਹੀਂ ਅੱਜ ਤੁਸੀਂ ਕਿਹੜੇ ਕਿਹੜੇ ਗਲਤ ਕੀਤਾ ਤੁਸੀਂ ਚੱਕਿਆ ਵਸੋ ਇਹ ਸਾਮਾਨ ਲੈ ਕੇ ਕਿਵੇਂ ਸ਼ੋਨਾ ਬਣਾਓ ਅੱਜ ਆ ਤੁਸੀਂ ਦਫਤਰ ਕੰਗੜਾ ਦਫਤਰ ਆ ਤੁਸੀਂ ਉੱਤੇ ਬੰਦੇ ਚੱਕੇ ਨਾ ਰੋਟੀਆਂ ਤੋੜਿਆ ਦਫਤਰ ਤੋੜੋ ਫੋਟੋ ਦਫਤਰ ਤੋੜੋ ਉਹ ਸ਼ੀਸ਼ਾ ਤੋੜੋ ਉਹ ਨਹੀਂ ਨਹੀਂ ਜੈਨ ਕਰਦੇ ਹੋ ਤੁਸੀਂ ਲੋਕ ਆ ਗਿਆ ਤੁਹਾਡਾ ਬੱਬਰ ਸ਼ੇਰ ਆ ਗਿਆ ਉਹਨੇ ਕੀ ਨਹੀਂ ਆਇਆ ਯਾਰ ਕੋਈ ਗੱਲ ਹੈ ਬਾਏ ਇਲੈਕਸ਼ਨ ਕੇਜਰੀਵਾਲ ਨੂੰ ਪੰਜਾਬੀਆਂ ਆਈ ਅਸੀਂ ਪੰਜਾਬੀਆਂ ਦੇ ਪਿੱਛੇ ਲੱਗੇ ਬਸ ਬੋਲੋ ਆ ਪੰਜਾਬੀਆਂ ਦਾ ਹੱਕ ਮੰਗਦਾ ਆ ਪੱਕਾ ਬੋਲੋ ਸਾਡੀ ਨਾ ਪੰਜਾਬੀਆਂ ਆ ਬੱਸ ਨਹੀਂ ਆਏ ਯਾਰ ਮੜਨੀ ਆਏ ਅਸੀਂ ਪੰਜਾਬੀ ਨਹੀਂ ਉਹਦਾ ਸੁਪਨੇ ਨਹੀਂ ਆਈ ਨਹੀਂ ਤੁਸੀਂ ਹੁਮਰ ਸਾਹਿਬ ਉਦੋਂ ਕਿਉਂ ਨਹੀਂ ਆਏ ਸਾਹਿਬ ਜੀ ਤੁਸੀਂ ਉਦੋਂ ਕਿਉਂ ਨਹੀਂ ਆਏ ਉਹ ਦਫਤਰ ਕੀ ਮੈਂ ਅੰਦਰ ਕਰਕੇ ਸਰ ਮੈਨੂੰ ਮੈਮਰੀ ਅਡਰੈਸ ਦਿਖਾ ਦਿਓ ਬੰਦੇ ਤੁਸੀਂ ਚੱਕ ਲੈਣੇ 1000 ਬੰਦੇ ਨੇ ਦੇਖਿਆ ਇੱਥੇ ਸਭ ਤੁਸੀਂ ਤੁਹਾਨੂੰ ਲੰਮਾ ਭਾਗੇ ਚੱਕ ਕੇ ਲੱਭੀ ਕੋਈ ਕਹੀ ਕ੍ਰਿਮੀਨਲ ਆ ਯਾਰ ਸਵਾਹ ਘੰਟੇ ਦਾ ਪੁੰਗਿਆ ਇੱਥੇ ਕਿੰਨੇ ਨੇ ਕੋਠੇ ਕਿੰਨੇ ਨੇ ਦਫਤਰ ਸਾਰੇ ਨੇ ਕੋਠੇ ਦਫਤਰ ਯਾਰ ਆ ਲੈ ਕਿਧਰ ਹੋਇਓ ਭਾਜੀ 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 ਮੈਨੂੰ ਸਰ ਕੀ ਗੱਲ ਹੋ ਗਈ ਸਰ ਕੀ ਮੈਦ ਕੀ ਆ ਜੀ ਕਹਿੰਦੇ ਸੱਤ ਸੱਤ ਟੋਣੀਆਂ ਬੜੀਆਂ ਰੋਕ ਲੱਗ ਰੇ ਆ ਰਾਤ ਮੁੱਛਨ ਦੀ ਬੋਲ ਰੇ ਆ ਤੇ ਡੇਟ ਹੋ ਗਿਆ ਆ ਕੀ ਲਿਖ ਰਹੇ ਹੋ ਜੀ ਆ ਹੁਣੇ ਕੀ ਕਿਹੜੀ ਚਿੱਠੀ ਐ ਦਿਖਾਓ ਸਰ ਕਿਹੜੀ ਚਿੱਠੀ ਐ ਨਹੀਂ ਨਹੀਂ ਆ ਲਾਈਵ ਹੋ ਤੁਸੀਂ ਆ ਸ਼ੂਚੀ ਦੇ ਪੇਰੇ ਤੋਂ ਸ਼ੇਰੂ ਮੇਰਾ ਓਏ ਆ ਹੁਣੇ ਚਿੱਠੀ ਲਿਖ ਰਹੇ ਨੇ ਹੁਣੇ ਚਿੱਠੀ ਲਿਖ ਰਹੇ ਨੇ ਚਿੱਠੀ ਲਿਖ ਰਹੇ ਨੇ ਲਾਈਵ ਲਿਆਓ ਚਿੱਠੀ ਲਿਖ ਰਹੇ ਨੇ ਹੁਣੇ ਹੁਣੇ ਕੰਪਲੇਟ ਲਿਖ ਰਹੇ ਨੇ ਨਵੀਂ ਕੰਪਲੇਟ ਹੁਣੇ ਕੰਪਲੇਟ ਲਿਖ ਰਹੇ ਨੇ ਹੁਣੇ ਕੰਪਲੇਟ ਲਿਖ ਰਹੀ ਐ ਕਿਹੜੀ ਕੰਪਲੇਟ ਆ ਹੁਣੇ ਕੰਪਲੇਟ ਲਿਖੀ ਐ ਤੁਸੀਂ ਹੁਣੇ ਕੰਪਲੇਟ ਲਿਖੀ ਐ ਤੁਸੀਂ हूने कंपलेट लिखी है हूने हूने तो, पाया है चिट्ठी नंबर डायरी नंबर हूने पाया हूने हूने हाँ हूने पाया चिट्ठी नंबर हूने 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 चिट्ठी नंबर हूने लिखी है हूने आले आओ ठंडा तो है ओके पंजाब पुलिस मुर्दाबाद मुर्दाबाद

ਆ ਮਾਈਕ ਯਾਰ ਕਾਲੀ ਫੋਟੇਜ ਪਤਾ ਨਹੀਂ ਕੀ ਆ ਓਏ ਸਾਡੇ ਦੇ ਦੁੱਥੇ ਕਿੱਲਾ ਸਾਡੇ ਦੇ ਪੰਜਾਬੀਆਂ ਦਾ ਤੁਸੀਂ ਲੱਗੇ ਹੋ ਦਿੱਲੀ ਵਾਲਿਆਂ ਦੇ ਮਗਰ ਓਹ ਚਿੱਟੀ ਆਪਣੀ ਓਏ ਮਜਾ ਕਾਲੀ ਚਿੱਟੀ ਰੋਡ ਤੇ ਪੰਜਾਬੀ ਹਰ ਕਰਨ ਉਹ ਨਾ ਯਾਰ ਮੈਂ ਕਿਹਾ ਮੈਂ ਕਰ ਰਿਹਾ ਰਿਕਾਰਡਿੰਗ ਸਾਡੀ ਉੱਥੇ 60 ਮੀਟਰ ਉਹ ਬਾਈ ਪਰੇ ਆ ਜਾਓ ਜੇ 1 ਮਿੰਟ ਕਿੱਥੇ ਨਹੀਂ ਆਏ ਉਹ ਬਾਈ ਇੱਕ ਲਾਓ ਉੱਥੇ 60 ਮੀਟਰ ਰੇਰ ਮੈਗੋ ਚੱਲੀ ਆਏ ਉੱਥੇ ਸੁੱਤੇ ਸੀ ਅਸੀਂ ਉਹਨਾਂ ਦਾ ਨਸ਼ਾ ਵੇਖਦੇ ਵੇਖਦੇ ਕੀ ਗੱਲ ਉਹ ਸਾਡੇ ਪੰਜਾਬੀ ਕੀ ਹੋਇਆ ਕੀ ਸਾਨੂੰ ਹੱਦ ਪਾਣਗੇ ਪੱਕਾ ਪਿਆ

ਗੋਆਰ ਨਗਰ ਦੇ ਵਿੱਚ ਖੜੇ ਆ ਸ਼੍ਰੀ ਭਾਰਤ ਕੁਸ਼ਨਾਸੂ ਜੀ ਜਿਹੜਾ ਆਪਣੇ ਆਪ ਨੂੰ ਬਚਾ